ਦੀਆਂ ਖੁਸ਼ੀਆਂ ਲਈ ਉਪਾਅ, ਇੱਕ ਅਖੰਡ ਪਾਠ ਸਾਲ ਦੇ ਵਿੱਚ ਇੱਕ ਵਾਰ ਇਹ ਦਿਨ ਇਹ ਸਮੇਂ ਕਰਵਾ ਲਿਓ, ਬੇੜੇ ਪਾਰ ਹੋ ਜਾਣਗੇ ਪੂਰੇ ਪਰਿਵਾਰ ਦੇ। ਇਹਨਾਂ ਬੇਨਤੀਆਂ ਨੂੰ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅਖੰਡ ਪਾਠ ਸਾਹਿਬ ਦਾ ਮਤਲਬ ਜਿਹੜਾ ਹੈ ਉਹ ਹੁੰਦਾ ਹੈ ਕਿ ਅਖੰਡ ਬਿਨਾਂ ਰੁਕੇ ਕੀਤੇ ਜਾਣ ਵਾਲਾ ਇਹ ਜਿਹੜਾ ਪਾਠ ਹੈ ਸਾਧ ਸੰਗਤ ਉਹ ਹੁੰਦਾ ਹੈ। ਕਿਉਂਕਿ ਜਦੋਂ ਆਪਾਂ ਵੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਹੈ, ਸੋ ਸਾਧ ਸੰਗਤ ਕਿਤੇ ਨਾ ਕਿਤੇ ਇਹ ਗੱਲ ਸਮਝਣ ਵਾਲੀ ਹੈ ਕਿ ਪਿਆਰਿਓ, ਅਖੰਡ ਪਾਠ ਸਾਹਿਬ ਜਦੋਂ ਚੱਲ ਰਿਹਾ ਹੋਵੇ, ਬਾਣੀ ਦਾ ਨਿਰੰਤਰ ਪ੍ਰਵਾਹ ਜਿਹੜਾ ਉਹ ਚੱਲ ਰਿਹਾ ਹੋਵੇ, ਸਾਧ ਸੰਗਤ ਉਹਨੂੰ ਬੈਠ ਕੇ ਸੁਣਨਾ, ਬੈਠ ਕੇ ਵਿਚਾਰਨਾ, ਅਖੰਡ ਪਾਠ ਸਾਹਿਬ ਨੂੰ ਬੈਠ ਕੇ ਸਮਾਂ ਦੇਣਾ, ਜਿੰਨੀ ਵੀ ਬਾਣੀ ਪੜ੍ਹੀ ਜਾ ਰਹੀ ਹੈ ਉਸ ਪਾਵਨ ਬਾਣੀ ਨੂੰ ਬੈਠ ਕੇ ਸੁਣਨਾ, ਸਾਧ ਸੰਗਤ ਇਸ ਗੱਲ ਵੱਲ ਖਾਸ ਧਿਆਨ ਜਿਹੜਾ ਸਾਡਾ ਹੋਵੇ। ਮੈਂ ਕਿਸੇ ਮਹਾਂਪੁਰਖ ਤੋਂ ਸੁਣਿਆ ਸੀ ਕਿ ਭਾਈ ਇੱਕ ਅਖੰਡ ਪਾਠ ਸਾਹਿਬ ਸਾਲ ਬਾਅਦ ਕਰਵਾ ਦਿੱਤਾ ਜਾਵੇ, ਉਹਨੂੰ ਬੈਠ ਕੇ ਪ੍ਰੇਮ ਨਾਲ ਅਦਬ ਨਾਲ ਸੁਣਿਆ ਜਾਵੇ ਬਾਣੀ ਨੂੰ। ਕਹਿੰਦੇ ਗੁਰੂ ਤੋਂ ਮੰਗ ਕੀਤੀ ਜਾਵੇ, ਸਤਿਗੁਰੂ ਜੀ ਇਹ ਪਾਵਨ ਬਾਣੀ ਦਾ ਪ੍ਰਵਾਹ ਜਿਹੜਾ ਹੈ ਉਹ ਸਦਾ ਹਿਰਦੇ ਦੇ ਵਿੱਚ ਚੱਲਦਾ ਰਹੇ, ਐਸੀ ਕਿਰਪਾ ਕਰਿਓ। ਜਾਂ ਫਿਰ ਸਮੂਹ ਇਲਾਕੇ ਦੀ ਸੰਗਤ ਜਿਹੜੀ ਆ ਮਿਲ ਕੇ ਇੱਕ ਐਸਾ ਉਪਰਾਲਾ ਕਰੇ, ਹਰ ਮਹੀਨੇ ਬਾਅਦ ਮਹੀਨੇ ਦੇ ਐਂਡ ਦੇ ਵਿੱਚ ਇੱਕ ਅਖੰਡ ਪਾਠ ਸਾਹਿਬ ਕਰਵਾ ਲਿਆ ਜਾਵੇ, ਕਰ ਲਿਆ ਜਾਵੇ ਤੇ ਸਾਧ ਸੰਗਤੀ ਰੂਪ ਦੇ ਵਿੱਚ, ਤੇ ਸਾਧ ਸੰਗਤ ਕਹਿੰਦੇ ਉੱਥੇ ਗੁਰੂ ਅੱਗੇ ਅਰਦਾਸ ਕੀਤੀ ਜਾਵੇ, ਸਤਿਗੁਰੂ ਸਾਰੀ ਸੰਗਤ ਤੇ ਕਿਰਪਾ ਕਰਿਓ, ਸਰਬੱਤ ਦਾ ਹੀ ਭਲਾ ਕਰਿਓ ਪਾਤਸ਼ਾਹ ਜੀ। ਕਿਉਂਕਿ ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਿੱਚ ਜਿਹੜਾ ਮਜ਼ਾ ਆਉਂਦਾ ਹੈ ਨਾ, ਉਹ ਹੋਰ ਕਿਤੇ ਨਹੀਂ ਆਉਂਦਾ। ਔਰ ਨਾਲ ਇੱਕ ਬੇਨਤੀ ਹੋਰ ਕਰਾਂ ਸਾਧ ਸੰਗਤ, ਸਰਬੱਤ ਦੇ ਭਲੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸਰਬੱਤ ਦੇ ਵਿੱਚ ਆਪਾਂ ਵੀ ਆ ਜਾਂਦੇ ਹਾਂ, ਆਪਾਂ ਕੋਈ ਬਾਹਰ ਹੀ ਨਹੀਂ ਰਹਿ ਜਾਂਦੇ। ਸਰਬੱਤ ਦੇ ਭਲੇ ਦੀ ਗੱਲ ਜਿਹੜੀ ਹੈ ਉਹ ਜ਼ਰੂਰੀ ਹੈ। ਤੇ ਜਦੋਂ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ ਨਾ ਗੁਰੂ ਘਰ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ, ਤੇ ਸਾਧ ਸੰਗਤ ਉਹਦੇ ਵਿੱਚ ਸਾਰੇ ਹੀ ਆ ਜਾਂਦੇ ਨੇ, ਚੰਗੇ ਮਾੜੇ ਜਿੰਨੇ ਵੀ ਨੇ, ਸਾਰਿਆਂ ਦੇ ਭਲੇ ਦੀ ਗੱਲ ਹੁੰਦੀ ਹੈ। ਉਹ ਕਿਉਂ ਹੁੰਦੀ ਹੈ? ਕਿਉਂਕਿ ਗੁਰੂ ਲਈ ਸਾਰੇ ਇੱਕ ਬਰਾਬਰ ਨੇ। ਸਾਰੇ ਜਹਾਨ ਦੀਆਂ ਖੁਸ਼ੀਆਂ ਸਾਨੂੰ ਮਿਲ ਜਾਣਗੀਆਂ ਜਦੋਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ, ਸਰਬੱਤ ਦੀ ਗੱਲ ਕਰਾਂਗੇ। ਤੇ ਸਾਧ ਸੰਗਤ ਸਰਬੱਤ ਦੀ ਗੱਲ ਕਰਨ ਵਾਲੇ ਮਾੜੇ ਨਹੀਂ ਹੁੰਦੇ। ਸਤਿਗੁਰੂ ਕਹਿੰਦੇ ਨੇ, ਜਿਨ ਚਾਖਿਆ ਸੇਈ ਸਾਧ ਜਾਣਨ ਜਿਉ ਗੂੰਗੇ ਮਠਿਆਈ। ਕਹਿੰਦੇ ਜਿਹਨੇ ਸਵਾਦ ਨੂੰ ਚੱਖ ਲਿਆ ਉਹੀ ਜਾਣਦਾ ਹੈ। ਉਹ ਇੱਕ ਗੂੰਗੇ ਨੂੰ ਗੁੜ ਖਵਾ ਕੇ ਆਪਾਂ ਪੁੱਛੀਏ ਵੀ ਭਾਈ ਕਿਹੋ ਜਿਹਾ ਸਵਾਦ ਹੈ, ਉਹ ਨਹੀਂ ਦੱਸ ਸਕਦਾ। ਇਸੇ ਤਰ੍ਹਾਂ ਜਿਹਨੇ ਹੁਣ ਸਰਬੱਤ ਦੇ ਭਲੇ ਦੀ ਗੱਲ ਕੀਤੀ, ਜਿਹੜਾ ਗੁਰੂ ਤੋਂ ਸਰਬੱਤ ਦਾ ਹੀ ਭਲਾ ਮੰਗ ਰਿਹਾ ਹੈ, ਉਹ ਜਾਣਦਾ ਵੀ ਅਸਲ ਉਹਨੂੰ ਕਿੰਨੀ ਖੁਸ਼ੀ ਹੈ ਤੇ ਉਹਨੂੰ ਕੀ ਕੀ ਪ੍ਰਾਪਤ ਹੋਇਆ, ਉਹ ਦੱਸ ਨਹੀਂ ਸਕਦਾ, ਉਹ ਸਭ ਕੁਝ ਜਾਣਦਾ ਹੈ।
ਸਾਰੇ ਜਹਾਨ ਦੀਆਂ ਖੁਸ਼ੀਆਂ ਉਹਨੂੰ ਮਿਲ ਜਾਂਦੀਆਂ ਨੇ। ਪਿਆਰਿਓ, ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਆ ਕੇ ਇਹ ਕਹਿੰਦਾ ਕਿ ਸਤਿਗੁਰੂ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਰਹਿਮਤ ਕਰਿਓ, ਸਰਬੱਤ ਦੀ ਭਲਾ ਕਰ ਦਿਓ, ਸਾਰੇ ਜਹਾਨ ਨੂੰ ਸਾਰੀਆਂ ਖੁਸ਼ੀਆਂ ਦੇ ਦਿਓ ਸੱਚੇ ਪਾਤਸ਼ਾਹ, ਸਤਿਗੁਰੂ ਉਹਨੂੰ ਪਹਿਲਾਂ ਪਤੀਜਦੇ ਨੇ, ਉਹਨੂੰ ਪਹਿਲਾਂ ਸੰਭਾਲਦੇ ਨੇ, ਉਹਨੂੰ ਪਹਿਲਾਂ ਸਭ ਕੁਝ ਦਿੰਦੇ ਨੇ ਜਿਹੜਾ ਸਰਬੱਤ ਦੀ ਗੱਲ ਕਰਦਾ, ਕਿਉਂਕਿ ਸਰਬੱਤ ਸਰ ਦੇ ਵਿੱਚ ਸਾਰੀ ਤੇ ਸਰਬੱਤ ਦਾ ਭਲਾ ਮੰਗਣ ਵਾਲੇ ਇਨਸਾਨ ਦੇ ਘਰੇ ਹਰ ਇੱਕ ਵਸਤੂ, ਹਰ ਇੱਕ ਚੀਜ਼ ਮੌਜੂਦ ਹੁੰਦੀ ਹੈ। ਸਤਿਗੁਰੂ ਕਹਿੰਦੇ ਨੇ ਇਹ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਸਰਬੱਤ ਦੇ ਵਿੱਚ ਇਹ ਵੀ ਆਉਂਦਾ ਸਭ ਨੂੰ ਖੁਸ਼ੀਆਂ ਹੀ ਖੁਸ਼ੀਆਂ ਤੇ ਸਭ ਜਹਾਨ ਨੂੰ ਸਤਿਗੁਰੂ ਜੀ ਖੁਸ਼ੀਆਂ ਬਖਸ਼ਿਸ਼ ਕਰ ਦਿੰਦੇ ਨੇ ਇੱਕ ਬੰਦੇ ਦੀ ਮੰਗ ਤੇ। ਕਦੇ ਅਜ਼ਮਾ ਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।